ਮੇਰਾ ਨਾਮ ਨਿਤਿਨ ਆ ਜੀ।
ਭਾਜੀ, ਕੀ ਗੱਲ ਹੋਈ ਅੱਜ?
ਕੋਈ ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ ਵਨ ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ,
ਬੀਆਰਟੀਸੀ ਦਾ।
ਬੀਆਰਟੀਸੀ ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ। ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਚਾ- ਪੰਜ ਛੇ। ਮੈਂ ਮੇਰੇ ਮੈਂ ਦੇਖਿਆ ਜਦੋਂ ਦਸ ਬਾਰਾਂ ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ। ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਪਰ ਇਹ ਗਲਤ ਆ ਜੀ, ਇਹ ਸਰਕਾਰ ਨੂੰ ਕੁਛ ਨਾ ਕੁਛ ਤੇ ਸੋਚਣਾ ਚਾਹੀਦਾ। ਇੱਕ ਹਾਦਸਾ ਤੇ ਹਾਦਸਾ ਹੀ ਆ, ਗਰੀਬ ਬੰਦੇ ਮਰ ਗਏ ਆ, ਬੜੀ ਮਾੜੀ ਗੱਲ ਹੋਈ।
ਪਰ ਸਰ, ਗਲਤੀ ਕਿਹਦੀ ਸਮਝਦੇ ਹੋ?
ਗਲਤੀ ਵੇਖੋ ਜੀ, ਕਿਸੇ ਦੀ ਵੀ ਕਹਿ ਲਓ, ਹੁਣ ਬੱਸ ਦੀ ਕਹਿ ਲਓ ਜਾਂ ਬ- ਬੰਦਿਆਂ ਦੀ ਕਹਿ ਲਓ, ਕਿਸੇ ਦੀ ਕਿਸੇ ਗਲਤੀ ਨਾ। ਆਪਣਾ ਕੋਈ ਬੱਸ ਦਾ ਰੋਲ ਹੈ, ਆਪਣਾ ਤੇ ਰੋ- ਰਾਜ ਰਾਹਗੀਰ ਸੀ।
ਪਰ ਸਰਕਾਰ ਵੱਲੋਂ ਸਰ ਬੀਆਰ
ਇਹਨੂੰ ਇਹਨੂੰ ਮੈਂ ਆਪਣੇ ਵੱਲੋਂ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਦਸਾ ਹੋ ਗਿਆ ਵਾ, ਅੱਗੇ ਲਾ ਕੇ ਮੈਂ ਤੇ ਕਾਰ ਲਾਈ ਆ ਕਿ ਤੇਰਾ ਹਾਦਸਾ ਆ, ਰੋਕ ਇਹਨੂੰ।
ਬੱਸ ਵਾਲੇ ਨੂੰ ਪਤਾ ਨਹੀਂ ਲੱਗਾ?
ਨਾ, ਕੁਛ ਨਹੀਂ ਪਤਾ ਲੱਗਾ ਜੀ ਇਹਨੂੰ।
ਪਰ ਸਰ, ਸਰਕਾਰ ਵੱਲੋਂ ਬੀਆਰਟੀਸੀ ਬੰਦ
ਲਾਈਨਾਂ ਵੀ ਬੰਦ
ਇਹ ਤੇ ਵੇਖੋ ਜੀ,
ਲਾਈਨਾਂ ਵੀ ਬੰਦ ਕੀਤੀਆਂ,
ਕੀਤੀਆਂ ਜਾਂਦੀਆਂ,
ਸਰਕਾਰਾਂ ਦੇ ਕੰਮ
ਪਰ ਫਿਰ ਵੀ।
ਪ੍ਰਸ਼ਾਸਨ ਅਲਾਉ ਨਹੀਂ ਕਰਦੀ।
ਸਰਕਾਰਾਂ ਦੇ ਕੰਮ ਵੱਡੇ ਆ ਜੀ, ਸਰਕਾਰ ਹੀ ਜਾਣਨ। ਮੈਂ ਇਹਦੇ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਤੇਰੇ ਹਾਦਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਹਰ।
ਠੀਕ। ਬੱਚੀ ਅਲਫਾ ਵਨ ਦੇ ਬਿਲਕੁਲ ਸਾਹਮਣੇ ਵਾਲੀ ਕੰਧ।
ਅਲਫਾ ਵਨ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਜੀ ਪੀਟੀ ਨਿਊ ਅੰਮ੍ਰਿਤਸਰ ਨਹੀਂ, ਫੋਕਲ ਪੁਆਇੰਟ ਦੇ ਅਗਲੇ ਬੰਨੇ ਆ ਗਏ, ਬੱਸ ਰੋਕੀ ਗਈ, ਉੱਤੇ ਹਾਦਸਾ ਆਇਆ ਤੇ ਹਾਦਸੇ ਨੂੰ ਸਾਹਮੋ ਇਹਨੂੰ।
ਅੱਛਾ, ਵੱਜੀ ਉੱਥੇ ਤੇ ਇਸ ਟਾਈਮ ਸਰ ਨਿਊ ਅੰਮ੍ਰਿਤਸਰ ਅਹ, ਦਰਗਾਹ ਦੇ।
ਠੀਕ।
ਉਸ ਤੋਂ ਪੁਲਿਸ ਵੀ ਆਈ ਹੈ ਜੀ, ਸਾਰਾ ਕੁਝ ਆਇਆ ਵਧੀਆ।
ਤੇ ਸਰ ਜਿਹੜੇ
ਜਾ ਰਹੀ ਸੀ।
ਇਹ ਬੱਸ ਮੁਕਤਸਰੋਂ ਆਈ ਹੈ, ਸੇਵਾ ਦੇ ਬਾਬਾ ਬੁੱਢਾ ਸਾਹਿਬ ਕਿ ਦਰਬਾਰ ਸਾਹਿਬ।
ਹਾਂਜੀ। ਠੀਕ ਹੈ। ਠੀਕ ਹੈ।
ਇਹ ਉਹ ਬਣੇ ਨੇ ਮੈਟਰੋ ਵਾਲੇ ਬਣੇ ਨੇ ਅੰਦਰ, ਉਹਦੀ ਬੱਸ ਕੱਢੀ ਤੇ ਉੱਤੇ ਬੈਠੇ ਸੀ ਉਹ, ਤੇ ਉਹਦੇ ਨਾਲ ਲੈਂਟਰ ਨਾਲ ਵੱਜੇ ਚਾਰ ਜਣੇ, ਤਿੰਨ ਦੀ ਡੈਥ ਹੋ ਗਈ।
ਹਾਂਜੀ ਹਾਂਜੀ। ਅੱਛਾ।
ਸਰ, ਬੱਸ ਤੇ ਤੇ ਅਲਾਉਡ ਹੈਗਾ ਵੈਸੇ ਸੋਚਣਾ?
ਨਹੀਂ, ਲਾਊਡ ਤੇ ਨਹੀਂ ਹੈਗਾ। ਬਾਕੀ ਡਰਾਈਵਰ ਨੇ ਕਿਹਾ ਸੀ, ਡਰਾਈਵਰ ਨੇ ਕਿਹਾ ਸੀ ਥੱਲੇ ਆ ਜਾਓ, ਨਹੀਂ ਆਏ ਥੱਲੇ।
ਹਾਂ।
ਡਰਾਈਵਰ ਨੇ ਬਹੁਤ ਮਨਾ ਕੀਤਾ।
ਕਿਹਦੀ ਸਰ, ਕਿਹਦੀ ਗਲਤੀ ਸਮਝਦੇ ਹੋ ਜੀ ਇਹ?
ਗਲਤੀ ਤੇ ਚਲੋ ਗਲਤੀ ਤੇ ਮੁੰਡਿਆਂ ਦੀ ਗਲਤੀ ਆ, ਉਹ ਜਿਹੜੇ ਥੱਲੇ ਆਏ ਨਹੀਂ, ਉੱਪਰ ਬੈਠੇ ਆ। ਉਹਨਾਂ ਬਾਰ ਬਾਰ ਕਿਹਾ ਥੱਲੇ ਆ ਜਾਓ, ਨਹੀਂ ਆਏ।
ਹੂੰ।
ਠੀਕ ਹੈ।
ਹਾਂਜੀ।
ਨਹੀਂ, ਬੱਸ ਦੇ ਕੰਡਕਟਰ ਦੇ ਵੱਲੋਂ ਮਨਾ ਕੀਤਾ ਗਿਆ ਸੀ, ਤੁਹਾਨੂੰ ਪਤਾ ਵੀ ਆ ਵੀ ਬੱਸ ਦੀ ਛੱਤ ਦੇ ਉੱਤੇ ਸਵਾਰੀਆਂ ਬਹਾਣੀਆਂ ਅਲਾਉਡ ਨਹੀਂ ਗਾ।
ਬ- ਹਾਂ ਕੀ ਹਾਂਜੀ ਹਾਂਜੀ, ਮਨਾ ਕੀਤਾ ਇਹਨੇ ਪਰ ਨਹੀਂ ਥੱਲੇ ਆਏ ਉਹ। ਇਹ ਵੀ ਉਹਨਾਂ ਦੇ ਪਿੰਡ ਦੇ ਹੀ, ਬ- ਆ ਪਿੰਡ ਦੀ ਬੱਸ ਆ ਨਾ, ਮੁੰਡੇ ਪਿੰਡ ਦੇ ਹੀ।
ਠੀਕ ਹੈ। ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ?
ਇਹ ਇਧਰੋਂ ਬਾਬਾ ਬੁੱਢਾ ਸਾਹਿਬੋਂ, ਹਾਂ, ਮੁਕਤਸਰ ਚੱਲੀ ਹੋਣਾ ਸੇਵਾ ਦੇ।
ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੀਆਂ ਸੀ?
ਤਕਰੀਬਨ ਸਵਾਰੀਆਂ ਵੇਖੋ ਜੀ, ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਹੈ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ ਸੀ।
ਕਿੰਨੇ ਕੁ ਲੋਕਾਂ ਕਿੰਨੇ ਕੁ ਲੋਕ ਜ਼ਖਮੀ ਹੋਏ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ ਅੱਠ ਦਸ ਬੰਦੇ ਬੈਠੇ ਹੋਏ ਸੀ ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ, ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ। ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ 'ਚ।
ਤਿੰਨ ਜਣਿਆਂ ਦੀ ਮੌਤ ਹੋਈ। ਮੈਂ ਉਹਨਾਂ ਦੀ ਜਿਹੜੀ ਆਪਣਾ ਪਤਾ ਲੱਗਾ, ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ। ਅਜੀ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਏਜ ਜਿਹੜੀ ਆ, ਅ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ, ਤਕਰੀਬਨ ਅ, ਅਠਾਰਾਂ ਸਾਲ ਤੋਂ ਘੱਟ ਸੀ ਤੇ ਇੱਕ ਵੀਹ ਬਾਈ ਸਾਲ ਦਾ ਸੀ ਉਹ।
ਠੀਕ ਹੈ ਮੈਮ।
ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ। ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆ।